ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅਸੀਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ ਗੱਲ ਕਰ ਰਹੇ ਹਾਂ। ਅੱਜ ਅਸੀਂ ਅਹ ਬਾਈ ਜੀ, ਦੱਸੋ ਸਾਨੂੰ ਕਿਹੜਾ ਪਿੰਡ ਆ ਜੀ? ਅਸੀਂ ਮੂੰਗੀ ਦੀ ਫਸਲ ਦੇ ਵਿੱਚ ਖੜੇ ਹੋਏ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਹਰਵਿੰਦਰ ਸਿੰਘ ਸਨ of Jagjit Singh, ਪਿੰਡ ਲੀਲ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਜੀ। ਜੀ। ਲੀਲ। ਜੀ। ਜੀ, ਤੇ ਸਾਨੂੰ ਇਹ ਅਹ, ਮੂੰਗੀ ਬਾਰੇ ਦੱਸੋ ਜੀ, ਵਿਸ਼ਾਲ ਗੋਲਡ, ਤੇ ਤੁਹਾਨੂੰ ਕਿੰਨਾ ਕੁ ਚੰਗਾ ਲੱਗ ਰਿਹਾ? ਤੁਸੀਂ ਕਿੰਨੇ ਕੁ ਏਕੜ ਦੇ ਵਿੱਚ ਇਹ ਬੀਜੀ ਹੋਈ ਆ ਤੇ ਕਿੰਨਾ ਕੁ ਵਧੀਆ ਤੁਹਾਨੂੰ ਰਿਜ਼ਲਟ ਦੇਖ ਰਹੇ ਹੋ ਤੁਸੀਂ, ਤੇ ਉਹਦੇ ਬਾਰੇ ਸਾਨੂੰ ਜ਼ਰੂਰ ਦੱਸੋ ਜੀ।
ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਪਹਿਲਾਂ ਤਾਂ ਮੈਂ ਮੀਆਂ ਜੀ ਤੋਂ ਹਰੇਕ ਸਾਲ ਵੀ ਲੈ ਕੇ ਆਉਣਾ।
ਜੀ।
ਪਿਛਲੇ ਸਾਲ ਵੀ ਇਹਨਾਂ ਨੇ ਮੈਨੂੰ ਵਿਸ਼ਾਲ ਗੋਲਡ ਬਿਜਾਈ ਸੀ।
ਜੀ।
ਪਿਛਲੇ ਸਾਲ ਵੀ ਇਹਦਾ ਸਾਢੇ ਗਿਆਰਾਂ ਤੋਂ ਪਲੱਸ ਝਾੜ ਆਇਆ ਸੀਗਾ ਜੀ।
ਜੀ।
ਪਰ ਪਿਛਲੇ ਸਾਲ ਸਾਡੇ ਕੋਲ ਥੋੜਾ ਜਿਹਾ ਟਾਈਮ ਘੱਟ ਸੀ।
ਜੀ।
ਐਤਕੀ ਪੂਰੇ ਟਾਈਮ ਨਾਲ, ਪਿਛਲੇ ਸਾਲ ਨੂੰ ਟਾਈਮ ਨਾਲ ਬੀਜੀ ਆ ਔਰ ਟਾਈਮ ਇਹਨੂੰ ਪੂਰਾ ਮਿਲ ਜੂ।
ਜੀ।
ਐਤਕੀ ਮੈਨੂੰ ਇਹਦੇ ਲੱਗਦਾ ਵੀ ਇਹ ਤੇਰਾਂ ਪਲੱਸ ਝਾੜ ਜਾਊਗਾ ਜੀ, ਜਿਹੜੇ ਹਿਸਾਬ ਨਾਲ ਇਹਦਾ ਫਲ ਆ।
ਜੀ। ਜੀ।
ਚੌਥਾ ਫਲ ਆ ਰਿਹਾ ਜੀ ਇਹਦਾ।
ਅੱਛਾ ਜੀ।
ਇਹਨੂੰ ਚੌਥਾ ਫਲ ਆ ਰਿਹਾ ਜੀ। ਆ ਦੇਖੋ, ਆ ਤੀਜਾ ਫਲ ਪੱਕਿਆ ਹੋਇਆ।
ਜੀ।
ਚੌਥੇ ਤੇ ਆ ਫਲ ਫੁੱਲ ਦੁਬਾਰਾ ਆ ਰਹੇ ਆ।
Very good.
ਤੇ ਮੇਰੇ ਹਿਸਾਬ ਨਾਲ ਇਹ ਤੇਰਾਂ ਤੋਂ ਚੌਦਾਂ ਪਲੱਸ ਜਾਊਗੀ ਜੀ, ਜਿਹੜੇ ਹਿਸਾਬ ਨਾਲ ਇਹਦੀ ਮੈਨੂੰ ਦਿੱਖ ਲੱਗ ਰਹੀ ਆ।
ਜੀ।
ਤੇ ਜਾਣੀ ਵੀਹ ਤਾਂ ਮੇਰੇ ਹੋਰ ਵੀ ਬੀਜੇ ਹੋਏ ਆ।
ਫਲ ਕਾਫੀ ਜ਼ਿਆਦਾ ਉਤਰ ਰਿਹਾ ਮਤਲਬ।
ਮੇਰੇ ਹਿਸਾਬ ਨਾਲ ਇਹ ਸਾਰਿਆਂ ਨੂੰ ਉੱਤਮ ਆ ਜੀ ਵਿਸ਼ਾਲ ਗੋਲਡ।
ਜੀ।
ਮੈਨੂੰ ਐਤਕੀ ਇਹ ਵਿਸ਼ਾਲ ਗੋਲਡ ਦਾ ਮੀਆਂ ਜੀ ਨੇ ਦੂਜਾ ਸਾਲ ਹੋਇਆ ਜੋੜਿਆਂ ਨੂੰ।
ਜੀ।
ਤੇ ਮੇਰੇ ਇਦੋਂ ਮੈਨੂੰ ਨਹੀਂ ਕੋਈ ਵਧੀਆ ਲੱਗਾ। ਮੇਰੇ ਕੋਲ ਦੋ ਤਿੰਨ ਵੈਰਾਈਟੀਆਂ ਹੋਰ ਵੀ ਲੱਗੀਆਂ ਹੋਈਆਂ ਵਾ।
ਜੀ।
ਚਲੋ ਮੈਂ ਉਹਨਾਂ ਦਾ ਨਾਂ ਤਾਂ ਹੁਣ ਕੀ ਲੈਣਾ।
ਜੀ।
ਸਾਰਿਆਂ ਨੂੰ ਮੈਨੂੰ ਜਾਣੀ ਇਹ ਖੇਤ ਆਪਦਾ ਵਧੀਆ ਲੱਗਦਾ। ਇਹ ਚਾਰ ਪੰਜ ਏਕੜ ਦੇ ਵਿੱਚ, ਮੇਰੀ ਪੰਜ ਏਕੜ ਦੇ ਵਿੱਚ ਮੂੰਗੀ ਇਹ ਬੀਜੀ ਹੋਈ ਆ।
ਜੀ।
ਮੈਨੂੰ ਲੱਗਦਾ ਵੀ ਐਤਕੀ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਤੇਰਾਂ ਚੌਦਾਂ ਤੋਂ ਵੀ ਵੱਧ ਜਾਊਗੀ। ਬਾਕੀ ਤਾਂ ਹੁਣ ਤੁਹਾਨੂੰ ਪਤਾ ਜੀ, ਬੋਰੀ ਚ ਪਾਈ ਤੋਂ ਹੀ ਪਤਾ ਲੱਗਣਾ ਵਾ।
ਜੀ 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 ਬਿਲਕੁਲ।
ਅੰਦਾਜ਼ੇ ਹੀ ਹੁੰਦੇ ਆ ਆਪਣੇ। ਪਿਛਲੇ ਸਾਲ ਨੂੰ ਜਾਣੀ ਮੈਨੂੰ ਇੰਨਾ ਪਤਾ ਵਾ, ਇਹ ਤਿੰਨ ਕੁਆਂਟਲ ਵਧਾਊ ਖੇਤ, ਜਿਹੜੇ ਹਿਸਾਬ ਨਾਲ ਇਹਦੀ ਦਿੱਖ ਦੀ ਰਹੀ ਆ ਹੁਣ।
ਜੀ। ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ, ਸਾਡੇ ਲਾਲੀ ਸਰ ਜੀ ਦੱਸਣਗੇ ਇਹਦੇ ਬਾਰੇ।
ਅ, ਮਾਲਕ ਉੱਪਰੋਂ ਮੌਸਮ ਦੀ ਕਿਰਪਾ ਰੱਖੇ।
ਜੀ।
ਬਹੁਤ ਵਧੀਆ ਫਸਲ ਆ, ਬਹੁਤ ਵਧੀਆ।
ਜੀ।
ਨਵਾਂ ਫਲ ਆ ਰਿਹਾ, ਦਾਣਾ ਬਹੁਤ ਮੋਟਾ ਆ ਰਿਹਾ।
ਜੀ।
ਦਾਣੇ ਦੀ ਆ ਕੁਆਲਿਟੀ ਬਣ ਬਣ ਚੁੱਕੀ ਹੈ।
ਜੀ।
ਔਰ ਅ, ਬਿਲਕੁਲ ਰੰਗ ਸਾਫ਼ ਹਰਾ ਹਰਾ ਡਾਰਕ ਗ੍ਰੀਨ ਆ ਰਿਹਾ।
ਬਿਲਕੁਲ ਜੀ।
ਔਰ ਜਿੰਨੀ ਵਧੀਆ ਮੂੰਗੀ ਹੋਗੀ, ਮੰਡੀ 'ਚ ਰੇਟ ਦੀ ਵੀ ਜ਼ਿਆਦਾ ਵਿਕਦੀ ਹੈ ਔਰ ਜਲਦੀ ਵਿਕਦੀ ਹੈ ਜੀ। ਔਰ ਚੌਥਾ ਫਲ ਆ ਗਿਆ ਜੀ, ਤੇ ਦਾ ਕੋਈ ਇਹਦੇ ਮੂੰਗੀ ਦੇ ਵਿੱਚੋਂ ਕੋਈ ਵੀ ਫਲੀ ਦੇ ਵਿੱਚ ਦਾਣੇ ਥੱਲੇ ਨਹੀਂ ਗਿਰ ਰਹੇ, ਨਾ ਮੂੰਗੀ ਦੇ ਦਾ- ਆਪਣੇ ਫਲੀ ਫਟ ਰਹੀ ਹੈ।
ਹਾਂਜੀ, ਨਾ ਇਹ ਫਲੀ ਫਟ ਰਹੀ ਹੈ ਜੀ, ਨਾ ਕੋਈ ਦਾਣਾ ਗਿਰ ਰਿਹਾ। ਵਧੀਆ ਆਪਣੀ ਆਪਣੀ ਜਗ੍ਹਾ ਤੇ ਫਲ ਉੱਤਮ ਆ, ਬਹੁਤ ਵਧੀਆ ਜੀ।
ਬਾਕੀ ਮੈਂ ਤੁਹਾਨੂੰ ਇਹਦੇ ਇੱਕ ਦੱਸਣਾ ਚਾਹੁੰਦਾ ਜੀ।
ਜੀ।
ਬਾਕੀਆਂ ਮੂੰਗੀਆਂ ਨੂੰ ਇਹਦਾ ਜਿਹੜਾ ਕਲਰ ਆ, ਉਹ ਤਾਂ ਬਸ ਤੁਸੀਂ ਇਦਾਂ ਇੱਕ ਫਲੀ ਮਲੋ, ਤੁਹਾਨੂੰ ਐਂ ਲੱਗੂ ਵੀ ਜਿ- ਜਿਵੇਂ ਧੋ ਕੇ ਤੇਲ ਲਾਇਆ ਹੁੰਦਾ।
ਜੀ। ਜੀ ਜੀ।
ਇੰਨਾ ਜਾਣੀ ਕੁਆਲਿਟੀ ਇਹਦੇ ਕਲਰ ਦੀ। ਮੈਂ ਦੂਜੀਆਂ ਮੂੰਗੀਆਂ ਨੂੰ ਇਹਦੇ ਬਰਾਬਰ ਨਹੀਂ ਮੰਨਦਾ।
ਤੇ ਕਿਸਾਨ ਵੀਰਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਜੀ Malerkotla Seed Store ਵੱਲੋਂ ਜੀ?
ਮੈਂ ਕਿਸਾਨ ਵੀਰਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਜੀ, ਜੇਕਰ ਤਾਂ ਆਪਾਂ ਕਿਸੇ ਵੀ ਵੀਰ ਦੇ ਮਗਰ ਬੀਜ ਸਟੋਰ ਤੇ ਲੱਗਿਆ ਤਾਂ ਚੰਗੀ ਤਰ੍ਹਾਂ ਉਹਨੂੰ ਪੂਰਾ ਹੀ ਆਪਣਾ ਆਪ ਸਮਰਪਣ ਕਰੋ, ਜੋ ਉਹ ਕਹਿੰਦੇ ਆ ਉਹਨਾਂ ਮੁਤਾਬਕ ਬੀਜੋਗੇ ਤਾਂ ਫਸਲ ਝਾੜ ਦਊ।
ਜੀ ਜੀ ਉਹਨਾਂ ਮੁਤਾਬਕ ਬੀਜੋ। ਜੀ।
ਇਹ ਨਹੀਂ ਹੈ ਵੀ ਬੀਜ ਇਹਨਾਂ ਤੋਂ ਲਿਆਂਦਾ, ਦਵਾਈ ਇੱਕ ਇਹ ਦੁਕਾਨ ਤੋਂ ਲੈ ਲਈ, ਇੱਕ ਇਹ ਤੋਂ ਲੈ ਲਈ, ਫੇਰ ਮੈਂ ਆਪਦਾ ਤਜਰਬਾ ਕਰ ਲਿਆ, ਫੇਰ ਕੋਈ ਤਜਰਬਾ ਨਹੀਂ ਹੋਣਾ।
ਜੀ ਜੀ ਬਿਲਕੁਲ। ਜੀ।
ਜਿਹੜੇ ਬੰਦੇ ਨੇ ਤੁਹਾਨੂੰ ਕੋਈ ਵੀ ਬਿਜਾਈ ਬਜਾਈ ਆ, ਮੇਰੇ ਏਰੀਏ 'ਚ ਤਾਂ ਮੈਂ ਲਾਲੀ ਜੀ ਨੂੰ ਹੀ ਕਹਿੰਦਾ ਵੀ ਮੈਨੂੰ ਇੱਕ ਹੀ ਇਹਨਾਂ ਨਾਲ ਜੁੜਿਆ ਨੂੰ ਤਾਂ ਕਈ ਸਾਲ ਹੋ ਗਏ, ਪਰ ਹੁਣ ਲਗਾਤਾਰ ਦੋ ਸਾਲ ਇਹਨਾਂ ਮੁਤਾਬਕ ਹੀ ਮੈਂ ਇਹਨਾਂ ਦੇ ਉੱਤੇ ਸਪਰੇਅ ਕਰਦਾ।
ਜੀ। ਜੀ।
ਤੇ
ਜਿਹੜੀ ਕਿ ਆਪਾਂ ਸਪਰੇਅ ਦਿੱਤੀ ਸਪਰੇਅ ਦੇ ਤੁਸੀਂ ਰਿਜ਼ਲਟ ਦੇਖੋ ਕਿੰਨੇ ਵਧੀਆ ਜੀ।
ਮੈਂ ਤਾਂ ਹੀ ਤਾਂ ਜੀ ਹੁਣ ਇਹ ਗੱਲ ਕਹੀ ਆ ਵੀ ਜੇ ਰਿਜ਼ਲਟ ਮਿਲਿਆ ਕਰਕੇ ਹੀ ਮੈਂ ਤੁਹਾਡੀ ਗੱਲ ਦਾ ਮਤਲਬ ਕਿਹਾ ਵੀ ਜੋ ਜਿਵੇਂ ਤੁਸੀਂ ਸਾਨੂੰ ਦੱਸਦੇ ਹੋ ਵੀ ਪਾਣੀ ਸ਼ਾਮ ਨੂੰ ਲਾਉਣਾ, ਦਵਾਈ ਸ਼ਾਮ ਨੂੰ ਛਿੜਕਣੀ ਆ, ਸਵੇਰੇ ਸ਼ਾਮ, ਜੇ ਤੁਹਾਡੇ ਮੁਤਾਬਕ ਚੱਲਿਆ ਤਾਂ ਮੈਨੂੰ ਆਪਣੇ ਆਪ ਨੂੰ ਇਹ ਚੀਜ਼ ਦਾ ਮਹਿਸੂਸ ਹੋਇਆ ਵੀ ਇਹ ਚੌਦਾਂ ਕੁਆਂਟਲ ਤੋਂ ਵੀ ਉੱਤੇ ਜਾਊਗੀ, ਘੱਟ ਨਹੀਂ
ਹਾਂਜੀ ਹਾਂਜੀ ਜੀ ਜੀ।
ਚਲੋ ਜੀ, ਬਹੁਤ ਵਧੀਆ ਗੱਲ ਆ ਜੀ।
ਰਹਿੰਦੀ।
ਸੋ ਮੈਂ ਦੋ ਫਲੀਆਂ ਲੈਬ ਹਰਵਿੰਦਰ ਵੀਰ ਜੀ ਨੂੰ ਦੇ ਰਿਹਾ ਤੋੜ ਕੇ, ਤੇ ਉਹ ਦਾਣੇ ਲੈਬ ਕੱਢ ਕੇ ਦਿਖਾਉਂਦੇ ਜੀ।
ਜੀ।
ਲਓ ਜੀ ਹਰਵਿੰਦਰ ਵੀਰ ਜੀ।
ਨਹੀਂ ਨਹੀਂ, ਪੰਜ ਪੰਜ ਦਸ ਚੌਦਾਂ ਦਾਣੇ ਸੀ, ਪੂਰੇ ਚੌਦਾਂ ਦਾਣੇ ਨਿਕਲੇ ਜੀ ਇੱਕ ਫਲੀ ਦੇ ਵਿੱਚੋਂ।
ਬਹੁਤ ਵਧੀਆ ਗੱਲ ਆ ਜੀ।
ਹਾਂਜੀ, ਬਾਕੀ ਆ ਦੇਖ ਲਓ ਜੀ, ਆ ਲਓ ਕਲਰ ਦੇਖ ਲਓ ਜੀ, ਕਲਰ ਵੀ ਦਿਖਾ
ਕਲਰ ਦਿਖਾ ਦਿਓ ਜੀ।
ਜਮਾ ਪਾਲਸ ਕੀਤੀ ਲੱਗਦੀ ਹੈ ਜੀ। ਉਹ ਤੁਹਾਡਾ ਧੰਨਵਾਦ ਆ ਜੀ, ਤੁਸੀਂ ਸਾਨੂੰ ਵਧੀਆ ਫਸਲ ਬਚਾਈ ਆ।
ਮਾਲਕ ਕਿਰਪਾ ਕਰੂਗਾ ਜੀ, ਇਸ ਤਰ੍ਹਾਂ ਹੀ ਆਪਾਂ ਮਿਲ ਜੁਲ ਕੇ ਸਾਰੀ ਜ਼ਿੰਦਗੀ ਗੁਜ਼ਾਰਾਂਗੇ।
ਬਿਲਕੁਲ ਠੀਕ ਹੈ।